ਇਧਰ ਅਕਾਲੀ ਦਲ ਤੋਂ ਨੇ ਉਹਨਾਂ ਦੇ ਇਹ ਸਰਕਲ ਪ੍ਰਦਾਨ ਰਹੇ ਆ ਇਹਨਾਂ ਨੇ ਅੱਜ ਬੀਜੇਪੀ ਜੁਆਇਨ ਕੀਤੀ ਆ ਇਧਰ ਲੋਕੀ ਆਪ ਕਹਿ ਰਿਹਾ ਵੀ ਸਾਡੇ ਕਰਤਣਾ ਪਾਓ ਬੀਜੇਪੀ ਦਾ ਲੋਕਾਂ ਨੂੰ ਮੋਦੀ ਸਾਹਿਬ ਤੇ ਏਡਾ ਵੱਡਾ ਵਿਸ਼ਵਾਸ ਆ ਤੇ ਜਿਹੜੇ ਐਨੇ ਰਣਜੀਤ ਸਿੰਘ ਜੀ ਦਾਦੇ ਪਰਦਾਦਿਆਂ ਤੋਂ ਕਾਂਗਰਸ ਸੀ ਅੱਜ ਉਹ ਬੌਂਕੜਾਂ ਦੇ ਸਰਪੰਚ ਵੀ ਸੀ ਤੇ ਅੱਜ ਉਹ ਛੱਡ ਕੇ ਜਿਹੜੇ ਉਹ ਇਧਰ ਆ ਰਹੇ ਆ ਮੈਨੂੰ ਨਹੀਂ ਇਸ ਗੱਲ ਦਾ ਪਤਾ ਸੀ ਮੈਂ ਤਾਂ ਇੱਥੇ ਪ੍ਰੋਗਰਾਮ 'ਚ ਆਇਆ ਸੀ ਤੇ ਅੱਜ ਇੱਥੇ ਉਹਨਾਂ ਨੇ ਮਨ ਬਣਾਇਆ ਵੀ ਮੈਂ ਅੱਜ ਆ ਰਿਹਾ ਤੇ ਜੁਆਇਨ ਕਰਨਾ ਹੀ ਕਰਨਾ ਤੇ ਇਸ ਕਰਕੇ ਬਹੁਤ ਵੱਡਾ ਰਿਸਪੌਂਸ ਆ ਇਦਾਂ ਇਸੇ ਐਸਾ ਆਜੋ ਬੀਬੀ ਜੀ ਆਜੋ ਆਜੋ ਬੀਬੀ ਜੀ ਅੱਗੇ ਸਾਰੀਆਂ ਮਾਮਾ ਭੈਣਾਂ ਇਹਨਾਂ ਜਿਹੜੀਆਂ ਉਹਦਾ ਇੰਨਾ ਪਿਆਰ ਆ ਇਸ ਕਰਕੇ ਵੀ ਕਿਸੇ ਸਰਕਾਰ ਨੇ ਕੁਝ ਨਹੀਂ ਕਰਦਾ ਇੱਕੋ ਹੀ ਆਸ ਆ ਇੱਕੋ ਆਸ ਆ ਇੱਕੋ ਆਸ ਆ ਵੀ ਮੋਦੀ ਸਾਹਿਬ ਜਿਹੜਾ ਕੁਝ ਉਹ ਪੰਜਾਬ ਦਾ ਜਿਹੜਾ ਮਾਹੌਲ ਆ ਉਹਨੂੰ ਬਦਲ ਲਗੇ ਸਿਰਫ ਇਸੇ ਕਰਕੇ ਕਿਸੇ ਕਰਕੇ ਹੋਰ ਨਹੀਂ ਕਿਉਂਕਿ ਮੋਦੀ ਸਾਹਿਬ ਨੇ ਜਿਹੜੇ ਆਪ ਸਾਡੀ ਮਾਂ ਹੁਣੀ ਕਹਿ ਰਹੀ ਸੀ ਕਿੱਥੇ ਨਾ ਸਾਡੇ ਉਹ ਬਾਤਾ ਜੀ ਉਹਨਾਂ ਨੇ ਕਿਹਾ ਵੀ ਯੂਪੀ ਯੂਪੀ ਵਰਗੇ ਜਿਹੜੇ ਸੂਬੇ ਬਹੁਤ ਸਾਤੋਂ ਪਿੱਛੇ ਸੀ ਕੀ ਬਣਾਤੇ ਗ੍ਰੀਨ ਸਿਟੀ ਵਰਗੇ ਇਹਨਾਂ ਦੇ ਮਨ 'ਚ ਇਹ ਆ ਵੀ ਸਾਡੇ ਇੱਕ ਸੜਕ ਨਹੀਂ ਬਣ ਸਕੀ ਇੱਕ ਕੋਈ ਪਾਰਕ ਨਹੀਂ ਬਣ ਸਕਿਆ ਇੰਨਾ ਇਹਨਾਂ ਨੂੰ ਚਾਅ ਏ ਤੇ ਸਾਰੇ ਗੁਰਸਿੱਖ ਵੀ ਨੇ ਵਿੱਚ ਕੱਲਾ ਇਹ ਨਹੀਂ ਹਰ ਹਰ ਧਰਮ ਹਰ ਮਜਮਦੇ ਲੋਕ ਆ ਜਿਹੜੇ ਜੁਆਇਨ ਕਰ ਰਹੇ ਆ ਤੇ ਬੜੀ ਵੱਡੀ ਜਿੱਤ ਆ ਜਿਹੜੀ ਇੱਥੇ ਬੀਜੇਪੀ ਦੀ ਹੋਈ ਹੈ ਜਿਲੰਦਰ ਤੋਂ ਟਕਸਾਲੀ ਪਰਿਵਾਰ ਕਰਮਜੀਤ ਕੌਰ ਹੋਣਗੇ ਜਿਹੜੇ ਭਾਜਪਾ ਸ਼ਾਮਲ ਹੋ ਗਏ ਨੇ ਤੇ ਕਾਫੀ ਜਿਹੜੇ ਨਿਸ਼ਾਨੇ ਉਹਨੇ ਕਾਂਗਰਸ ਪਾਰਟੀ ਦੇ ਸਾਹਦੇ ਕੀ ਕਹਿਣਾ ਚਾਹੁੰਦਾ ਹੈ ਕੋਨਾ ਜੀ ਸਭ ਤੋਂ ਪੁਰਾਣਾ ਪਰਿਵਾਰ ਤਿੰਨ ਤਿੰਨ ਪੀੜੀਆਂ ਦਾ ਪਰਿਵਾਰ ਆ ਗਰਵੰਤਾ ਸਿੰਘ ਜੀ ਦਾ ਉਹੀ ਮੈਂ ਕਹਿੰਦਾ ਕੋਈ ਪਰਿਵਾਰ ਰਿਆ ਹੀ ਨਹੀਂਗਾ ਸਿਰਫ ਇਹ ਤਾਂ ਐਮੀ ਜਿਹੜੀ ਧੜਿਆਂ ਚ ਵੰਡੀ ਹੋਈ ਆ ਕੋਈ ਕੋਈ ਗਰੋਪਾ ਕੋਈ ਕੋਈ ਗੁੱਪਾ ਕੋਈ ਗਰੋਪ ਕੋਈ ਗਰੋਪਾ ਕੱਲ ਰਾਹੁਲ ਗਾਂਧੀ ਜੀ ਜਿਹੜੀ ਇਲੈਕਸ਼ਨ ਹੀ ਲੜਨੋਂ ਚਲੇਗੇ ਜੀ ਬਾਜੀ ਪ੍ਰਸਤਾਵ ਸੀ ਆਇਆ ਵੀ ਕਈ ਰੋਗ ਲਾਇਆ ਉਹਨੇ ਕਿ ਜਿੱਦੂ ਮੁਸੇਹਾਲ ਦੀ ਸਕੂਲ ਦੀ ਕਰੰਟ ਹੋਈ ਹੈ ਮੈਂ ਤਾਂ ਬਹੁਤ ਮੈਂ ਤਾਂ ਉਪਨ ਲਈ ਇਹ ਗੱਲ ਕਹੀ ਆ ਇਹ ਤਾਂ ਸਾਰਿਆਂ ਨੂੰ ਪਤਾ ਦੋ ਦਿਨ ਪਹਿਲਾਂ ਉਹਨਾਂ ਨੇ ਗਨਮੈਨ ਵਾਪਸ ਲੈ ਕੇ ਸਕਿਉਰਿਟੀ ਵਾਪਸ ਲੈ ਕੇ ਦੋ ਦਿਨ ਪਹਿਲਾਂ ਤੇ ਉਹਨਾਂ ਦੀ ਉਦੋਂ ਦੋ ਦਿਨਾਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਆ ਉਹਨਾਂ ਦਾ ਕਤਲ ਹੋ ਜਾਂਦਾ ਤੇ ਇਹਦੇ ਪਿੱਛੇ ਮਤਲਬ ਕੀ ਆ ਇਹਦੇ ਪਿੱਛੇ ਸਾਜ਼ਿਸ਼ ਸੀ ਤੇ ਅੱਜ ਤੱਕ ਉਹਨਾਂ ਦਾ ਫਾਦਰ ਬਾਪ ਆ ਜਿਹੜਾ ਬਿਲਕਦੇ ਫਿਰਦੇ ਨੇ ਤੇ ਪਰ ਕਿਸੇ ਨੇ ਇਨਸਾਫ ਨਹੀਂ ਦਿੱਤਾ ਇਹ ਹਾਲਾਤ ਇਹ ਨੇ ਆਮ ਆਦਮੀ ਪਾਰਟੀ ਦੇ ਤੇਰਪਾਲ ਸਿੰਘ ਚੀਮਾ ਤਾਂ ਕਹਿਣਾ ਜਿਹੜੇ ਬਾਜਵਾ ਸਾਹਮਣੇ ਉਹ ਬੀਜੇਪੀ ਦੇ ਜਿਹੜੇ ਏਜੰਟ ਨੇ ਉਹਨੂੰ ਕਿਸੀ ਕੰਦ ਦੇ ਦੇ ਜੀ ਮੈਨੂੰ ਮੈਨੂੰ ਕਹਿਣ ਦੀ ਲੋੜ ਆ ਉਹ ਤਾਂ ਆਪ ਜਿਹੜੇ ਆਪੋਜੀਸ਼ਨ ਪਾਰਟੀ ਜਿਹੜੀ ਉਹਨਾਂ ਦੀ ਸਾਥੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਈਅੰਸ ਆ ਤੇ ਉਹ ਆਮ ਆਦਮੀ ਪਾਰਟੀ ਜਿਹੜੀ ਰਲ ਕੇ ਲੜ ਰਹੀ ਹੈ ਇਲੈਕਸ਼ਨ ਉਹਨਾਂ ਦੇ ਜਿਹੜੇ ਐਕਸਾਈਜ਼ ਮਿਨਿਸਟਰ ਨੇ ਸਭ ਤੋਂ ਵੱਡੇ 2 ਨੰਬਰ ਦੇ ਵਜ਼ੀਰ ਨੇ ਫਾਈਨਾਂਸ ਮਿਨਿਸਟਰ ਉਹ ਪ੍ਰਤਾਪ ਸਿੰਘ ਬਾਜਵਾਦੀ ਨੂੰ ਬਾ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਆ ਤੇ ਸਾਨੂੰ ਤਾਂ ਖੁਸ਼ੀ ਹੈ ਇਸ ਗੱਲ ਦੀ ਸਾਰੇ ਪੰਜਾਬ ਨੂੰ ਲੈਣੇ ਆਏ ਆ 30 ਸਾਲ ਹੋ ਗਏ ਇਲੈਕਸ਼ਨ ਨਹੀਂ ਮੇਰੇ ਲਈ ਮੇਰੇ ਲਈ ਸਾਰੇ ਕੈਂਡੀਡੇਟ ਸਰਕਾਰਯੋਗ ਨੇ ਤੇ ਇਹ ਫੈਸਲਾ ਲੋਕਾਂ ਨੇ ਕਰਨਾ ਹੁੰਦਾ ਆਪਾਂ 네ਗੇਟਿਵ ਪੋਲਿਟਿਕਸ ਨਹੀਂ ਕਰਨੀ ਉਹ ਗੱਲਾਂ ਕੁਛ ਕਹੀ ਜਾਣ ਕਿਸੇ ਨੂੰ ਅਸੀਂ ਸਿਰਫ ਮੋਦੀ ਜੀ ਦਾ ਵਿਕਾਸ ਜਿਹੜਾ ਮੋਦੀ ਜੀ ਦੇ ਜਿਹੜੇ ਸਕੀਮਾਂ ਨੇ ਪੂਰੇ ਲੈ ਕੇ ਆਉਣੀਆਂ ਇਹ ਤਾਂ ਇਧਰ ਉਧਰ ਲੜਾਈ ਲੜ ਕੇ ਉਲਝਾਉਣਾ ਚਾਹੁੰਦੇ ਆ ਮੀਡੀਆ ਦਾ ਅਟੈਨਸ਼ਨ ਡਿਵਰਟ ਕਰਨਾ ਚਾਹੁੰਦੇ ਆ ਪਰ ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿੰਦੇ ਕੋਈ ਇਲੈਕਸ਼ਨ ਲੜੇ ਸਭ ਨੂੰ ਹੱਕ ਆ ਅਸੀਂ ਤਾਂ ਸਿਰਫ ਮੋਦੀ ਜੀ ਦੇ ਨਾਂ ਉੱਤੇ ਉਹਨਾਂ ਦੀ ਡਿਵੈਲਪਮੈਂਟ ਦੇ ਮਾਡਲ ਤੇ ਇਲੈਕਸ਼ਨ ਉਹ ਵੋਟ ਮੰਗ ਰਹੇ ਆ ਕਿੰਨੇ ਲੋਕ ਸ਼ਾਮਲ ਹੋਏ ਆ ਜੋ ਰਾਮ ਕੋਲੇ ਆਏ ਹੈ ਮੈਂ ਤਾਂ ਤੁਹਾਨੂੰ ਕਿਹਾ ਸਾਰੇ ਬੋਲੋ ਸਾਡੇ ਰਣਜੀਤ ਸਿੰਘ ਸਰਪੰਚੇ ਬੰਕੜਾਂ ਨੂੰ ਲੱਗੇ ਉਹ ਸਰਪੰਚ ਸਾਡੇ ਸ਼ਾਮਲ ਹੋਇਆ ਉਹਨਾਂ ਨਾਲ ਸਾਰਾ ਨਗਰ ਉਹਨਾਂ ਦਾ ਸ਼ਾਮਲ ਹੋਇਆ ਇੱਧਰ ਸਾਡੇ ਅਕਾਲੀ ਦਲ ਦੇ ਜਿਹੜੇ ਮਹਿਲਾ ਸਰਕਲ ਪ੍ਰਾਈਜ਼ ਹਨ ਉਹ ਵੀ ਸ਼ਾਮਤ ਹੋ ਸ਼ਾਮਲ ਹੋਏ ਨੇ ਸਾਰਿਆਂ ਨੂੰ ਬਹੁਤ ਮੁਬਾਰਕ